ਅੰਕਲ ਇੱਧਰੋਂ ਆਉਣ ਡਏ ਸੀਗੇ।
ਹਾਂ।
ਮੈਂ ਐਸ ਬੂਟੇ ਥੱਲੇ ਖਲੋਤੀ ਬੱਸ ਉਡੀਕਣ ਡਈ ਸੀ।
ਆ ਤੁਹਾਡਾ ਪਿੰਡ ਵੀ ਇਹੀ ਆ?
ਹਾਂਜੀ, ਤੇ ਇੱਧਰੋਂ ਗੱਡੀ ਆਈ, ਉਹਨਾਂ ਨੇ ਟੱਕਰ ਮਾਰੀ।
ਨਹੀਂ, ਗੱਡੀ ਸਠਿਆਲੀ ਵੱਲੋਂ ਆ ਰਹੀ ਸੀ?
ਸਠਿਆਲੀ ਵੱਲੋਂ ਆ ਰਹੀ ਸੀ।
ਤੇ ਇਹ ਇਧਰੋਂ ਆ ਰਹੇ ਸੀ?
ਇਹ ਇੱਧਰੋਂ ਆਪਣੇ ਸ਼ਾਇਦ ਕਿਤੇ ਖੇਤਾਂ ਵੱਲ, ਪਤਾ ਨਹੀਂ ਕਿੱਧਰ ਗਏ, ਇੱਧਰੋਂ ਆ ਰਹੇ ਸੀ।
ਇਹ ਮੁੜੇ ਪਿੰਡ ਵੱਲ ਨੂੰ?
ਹਾਂਜੀ, ਇਹ ਇੱਧਰ ਨੂੰ ਪਿੰਡ ਵੱਲ ਨੂੰ ਮੁੜੇ, ਉਧਰੋਂ ਗੱਡੀ ਆਉਣ ਡਈ, ਉਹਨਾਂ ਚੁੱਕ ਕੇ ਮਾਰਿਆ, ਉਹ ਖਲੋਤੇ ਹੀ ਨਹੀਂ ਹੈਗੇ।
ਉਹ ਗੱਡੀ ਖਲੋਤੀ ਨਹੀਂ ਇੱਥੇ।
ਨਹੀਂ।
ਗਾੜੀ ਤੇ ਭਾਜੀ ਹੋਏਗਾ ਹੀ, ਕੈਮਰਾ ਕੁਮਰਾ ਗਾੜੀ ਹੋਣਾ ਆ।
ਹਾਂਜੀ।
ਗਾੜੀ ਤੇ ਕੈਮਰਾ ਕੁਮਰਾ ਹੋਏਗਾ, ਉੱਥੋਂ ਨੋਟ ਹੋ ਜਾਣੀ ਗੱਲ।
ਇਹ ਹੁਣ ਪੁਲਿਸ ਵੇਖੂਗੀ ਨਾ ਸੀਸੀਟੀਵੀ।
ਹਾਂਜੀ ਹਾਂਜੀ, ਇਹ ਤੇ ਅਸੀਂ ਅੱਗੇ ਹੁਣੇ ਹੀ ਆ ਰਹੇ ਆ।
ਕੋਈ ਗੱਡੀ ਵੱਜੀ ਆ, ਸਾਨੂੰ ਤਾਂ ਪਤਾ ਨਹੀਂ।
ਹਾਂ।
ਉਹ ਗੱਡੀ ਵਾਲੇ ਵਿੱਚ ਵੱਜਾ, ਕੋਈ ਭਜਾ ਕੇ ਲੈ ਗਿਆ ਗੱਡੀ।
ਅੱਛਾ, ਇਹ ਨੰਬਰ ਪਲੇਟ ਤੁਸੀਂ ਫੜੀ ਆ, ਇਹ ਇੱਥੋਂ ਮਿਲੀ ਆ?
ਇੱਥੋਂ ਮਿਲੀ ਆ ਨੰਬਰ ਪਲੇਟ।
ਇਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਆ?
ਇਹ ਬਸੰਤ ਸਿੰਘ ਜੀ, ਸਰਦਾਰ ਬਸੰਤ ਸਿੰਘ ਜੀ।
ਹਾਂਜੀ?
ਸਰਦਾਰ ਬਸੰਤ ਸਿੰਘ।
ਕਿਹੜਾ ਪਿੰਡ ਇਹਨਾਂ ਦਾ?
ਪਿੰਡ ਨੈਣੇਕੋਟ।
ਕਿੰਨੀ ਕੁ ਉਮਰ ਹੈ ਇਹਨਾਂ ਦੀ? ਹਾਂਜੀ।
75 ਸਾਲ।